ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣੇ ਘਰ ਦੇ ਚਾਰੇ ਕੋਨਿਆਂ ਦੇ ਵਿੱਚ ਆਹ ਇੱਕ ਚੀਜ਼ ਰੱਖ ਦਵੋ, ਤੁਹਾਡੇ ਘਰ ਪੈਸਾ, ਬਰਕਤ, ਤੰਦਰੁਸਤੀ ਤਾਂ ਆਵੇਗੀ ਹੀ ਆਵੇਗੀ। ਜਿਹੜੀਆਂ ਘਰ ਵਿੱਚ ਦੁੱਖ ਤਕਲੀਫਾਂ ਨੇ, ਬਿਮਾਰੀ ਨੇ, ਕਲੇਸ਼ ਨੇ, ਉਹ ਵੀ ਦੂਰ ਹੋ ਜਾਣਗੇ। ਆਪਾਂ ਅੱਜ ਦੀ ਵੀਡੀਓ ਇਸ ਤੇ ਵਿਚਾਰ ਕਰਾਂਗੇ ਤੇ ਵੀਡੀਓ ਨੂੰ ਸਕਿੱਪ ਨਾ ਕਰਿਓ ਪਲੀਜ਼, ਪੂਰਾ ਧਿਆਨ ਨਾਲ ਜ਼ਰੂਰ ਸੁਣਿਓ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਕਰਿਓ ਤਾਂ ਜੋ ਹੋਰ ਵੀ ਭੈਣ ਭਰਾ ਵੀਰ ਦਾ ਕਿਸੇ ਦਾ ਭਲਾ ਹੋ ਸਕੇ। ਕਮੈਂਟਾਂ ਦੇ ਵਿੱਚ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਸੱਚੇ ਪਾਤਸ਼ਾਹ ਅੱਗੇ ਜ਼ਰੂਰ ਲਵਾ ਲਿਓ ਜੀ। ਆਪਾਂ ਹਮੇਸ਼ਾ ਹੀ ਦੋ ਗੱਲਾਂ ਤੇ ਗੌਰ ਕਰਦੇ ਹਾਂ। ਜੇਕਰ ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁੱਖ ਸ਼ਾਂਤੀ ਚਾਹੁੰਦੇ ਹੋ ਤਾਂ ਪੈਸਾ, ਤਰੱਕੀ, ਬਰਕਤ ਚਾਹੁੰਦੇ ਹੋ ਤਾਂ ਆਪਣੀ ਸੋਚ ਨੂੰ ਪੋਜ਼ੀਟਿਵ ਰੱਖੋ, ਚੰਗੀਆਂ ਚੀਜ਼ਾਂ ਦੇ ਨਾਲ ਜੁੜੋ, ਨਿੰਦਿਆ ਚੁਗਲੀ ਤੋਂ ਦੂਰ ਰਹੋ। ਚੰਗੀ ਸੋਚ ਬੰਦੇ ਨੂੰ ਕਦੇ ਵੀ ਹਾਰਨ ਨਹੀਂ ਦਿੰਦੀ, ਨਿਰਾਸ਼ ਨਹੀਂ ਹੋਣ ਦਿੰਦੀ, ਪਿੱਛੇ ਨਹੀਂ ਹੋਣ ਦਿੰਦੀ। ਸਾਧ ਸੰਗਤ ਜੀ, ਜੇ ਘਰ ਦੇ ਹਾਲਾਤ ਚੰਗੇ ਨਹੀਂ ਹੋਣਗੇ ਤਾਂ ਬੰਦੇ ਨੂੰ ਚਿੰਤਾ ਬਹੁਤ ਹੋਣ ਲੱਗ ਪੈਂਦੀ ਆ। ਚਿੰਤਾ ਕਹਿੰਦੇ ਨੇ ਚਿਖਾ ਬਰਾਬਰ ਹੁੰਦੀ ਹੈ। ਇਸ ਲਈ ਮੇਰੀ ਹੱਥ ਜੋੜ ਕੇ ਆਪ ਸਭ ਅੱਗੇ ਬੇਨਤੀ ਹੈ, ਚਿੰਤਾ ਨਾ ਕਰਿਆ ਕਰੋ, ਪਰਮਾਤਮਾ ਦਾ ਚਿੰਤਨ ਕਰਿਆ ਕਰੋ। ਪਰਮਾਤਮਾ ਦਾ ਜਦੋਂ ਵੀ ਘਰ ਵਿੱਚ ਕੋਈ ਚਿੰਤਾ ਚਾਹੇ ਕੋਈ ਵਿਪਤਾ ਆ ਜਾਵੇ, ਘਰ ਵਿੱਚ ਬਾਣੀ ਵੱਧ ਤੋਂ ਵੱਧ ਪੜ੍ਹਨੀ ਸ਼ੁਰੂ ਕਰ ਦੇਵੋ, ਪਰਮਾਤਮਾ ਦੇ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦੇਵੋ। ਜੋ ਕੁਛ ਵੀ ਹੋਣਾ ਹੈ ਉਹ ਪਰਮਾਤਮਾ ਨੇ ਹੀ ਚੰਗਾ ਕਰਨਾ ਹੈ, ਬੰਦੇ ਦੇ ਹੱਥ ਵਿੱਚ ਕੁਛ ਵੀ ਨਹੀਂ। ਚਿੰਤਾ ਤਾਂ ਆਪਾਂ ਤਾਂ ਹੀ ਕਰੀਏ ਜੇ ਆਪਣੀ ਚਿੰਤਾ ਕਰਨ ਦੇ ਨਾਲ ਕੋਈ ਹੱਲ ਨਿਕਲ ਸਕੇ ਤਾਂ। ਜੇਕਰ ਆਪਾਂ ਬਾਣੀ ਪੜ੍ਹਾਂਗੇ, ਬਾਣੀ ਨੂੰ ਆਪਣੇ ਅੰਦਰ ਧਾਰਨ ਕਰਾਂਗੇ, ਪਰਮਾਤਮਾ ਨੂੰ ਹਮੇਸ਼ਾ ਯਾਦ ਕਰਾਂਗੇ ਤਾਂ ਕੋਈ ਨਾ ਕੋਈ ਪਰਮਾਤਮਾ ਆਪਾਂ ਨੂੰ ਐਸੀ ਸੀਧ, ਐਸਾ ਰਾਸਤਾ ਜ਼ਰੂਰ ਦਿਖਾ ਦਿੰਦਾ ਹੈ ਬੰਦਾ ਜਿਹੜਾ ਆਪਣੀਆਂ ਮੁਸ਼ਕਿਲਾਂ ਦਾ ਹੱਲ ਕਰ ਸਕੇ। ਇਸ ਲਈ ਪਰਮਾਤਮਾ ਨੂੰ ਆਪਣੇ ਸਿਮਰਨ ਦੇ ਪਰਮਾਤਮਾ ਦਾ ਸਿਮਰਨ ਵੱਧ ਤੋਂ ਵੱਧ ਕਰੋ। ਸਾਧ ਸੰਗਤ ਜੀ, ਤੁਹਾਡੇ ਨਾਲ ਇੱਕ ਛੋਟੀ ਜਿਹੀ ਸਾਂਝ ਪਾਉਂਦੇ ਹਾਂ। ਜਿਸ ਤਰ੍ਹਾਂ ਧਰੂ ਭਗਤ ਨੇ ਭਗਤੀ ਕੀਤੀ ਸੀ ਆਪਣੀ ਮਾਤਾ ਦੇ ਕਹਿਣ ਤੇ ਪਿਤਾ ਜੀ ਦਾ ਪਿਆਰ ਪਾਉਣ ਦੇ ਲਈ, ਉਹਨਾਂ ਦੀ ਮਾਤਾ ਨੇ ਕਿਹਾ ਸੀ, ਜੇਕਰ ਤੂੰ ਪਰ ਪਿਤਾ ਜੀ ਦਾ ਪਿਆਰ ਪਾਉਣਾ ਚਾਹੁੰਦਾ ਹੈ ਤਾਂ ਤੂੰ ਪਰਮਾਤਮਾ ਦੀ ਭਗਤੀ ਕਰ, ਸਿਮਰਨ ਕਰ। ਉਹਨਾਂ ਨੇ ਉਸੇ ਹੀ ਟਾਈਮ ਤੋਂ ਆਪਣੀ ਭਗ ਆਪਣੀ ਭਗਤੀ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਦੀ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹਨਾਂ ਨੇ ਪਿਤਾ ਜੀ ਦਾ ਪਿਆਰ ਪਾਉਣਾ ਸੀ। ਸਾਧ ਸੰਗਤ ਜੀ, ਕਿੱਡੀ ਵੱਡੀ ਮਿਸਾਲ ਦੇ ਕੇ ਗਏ ਨੇ ਦੁਨੀਆ ਦੇ ਲਈ। ਆਪਾਂ ਨੂੰ ਭਟਕਣਾ ਹੀ ਨਹੀਂ ਚਾਹੀਦਾ। ਸਮਝੌਤੀਆਂ ਪਰਮਾਤਮਾ ਕਿਸੇ ਨਾ ਕਿਸੇ ਰਾਹ ਦੇ ਵਿੱਚ ਜ਼ਰੂਰ ਦੇ ਕੇ ਗਏ ਨੇ।
ਧਰੂ ਭਗਤ ਨੇ ਪਿਤਾ ਜੀ ਦਾ ਪਿਆਰ ਵੀ ਮਿਲਿਆ, ਰਾਜਗੱਦੀ ਵੀ ਮਿਲੀ ਅਤੇ ਪਰਮਾਤਮਾ ਨੇ ਇੰਨੀ ਪ ਉਹਨਾਂ ਉੱਤੇ ਕਿਰਪਾ ਕਰ ਦਿੱਤੀ ਕਿ ਉਹ ਅਮਰ ਹੋ ਗਏ। ਇਹ ਕਿੱਡੀ ਵੱਡੀ ਮਿਸਾਲ ਹੈ ਬਾਣੀ ਦੀ। ਜੇਕਰ ਆਪਾਂ ਬਾਣੀ ਨਾਲ ਜੁੜਾਂ ਜੁੜਾਂਗੇ, ਬਾਣੀ ਨੂੰ ਪੜ੍ਹਾਂਗੇ, ਘਰ ਦੇ ਵਿੱਚ ਅੰਮ੍ਰਿਤ ਵੇਲਾ ਸਾਂਭਾਂਗੇ ਅਤੇ ਆਪਣੀਆਂ ਵੀ ਕਿਹੜੀਆਂ ਕੋਈ ਮਨੋਕਾਮਨਾ ਪੂਰੀਆਂ ਨਾ ਹੋਣਗੀਆਂ। ਸਾਧ ਸੰਗਤ ਜੀ, ਸਭ ਕੁਛ ਪਰਮਾਤਮਾ ਦੀ ਬਾਣੀ ਦੇ ਵਿੱਚ ਹੈ। ਸਾਰੀਆਂ ਹੀ ਮੁਸ਼ਕਲਾਂ ਦਾ ਹੱਲ ਪਰਮਾਤਮਾ ਦੀ ਬਾਣੀ ਦੇ ਅੰਦਰ ਹੈ। ਜਦੋਂ ਵੀ ਤੁਹਾਡੇ ਮਨ ਅੰਦਰ ਕੋਈ ਵੀ ਗੱਲ ਦੀ ਉਲਝਣ ਤਾਣੀ ਬਣ ਜਾਵੇ, ਤੁਸੀਂ ਦੇਗ ਕਰਾਓ, ਅਰਦਾਸ ਕਰਾਓ। ਅਰਦਾਸ ਤੋਂ ਬਾਅਦ ਜਿਹੜਾ ਹੁਕਮਨਾਮਾ ਆਊਗਾ, ਜਿਹੜੀ ਵੀ ਤੁਹਾਡੇ ਗੱਲ ਅੰਦਰ ਉਲਝਣ ਚੱਲੀ ਜਾਂਦੀ ਹੋਊਗੀ, ਉਹਦਾ ਹੱਲ ਪਰਮਾਤਮਾ ਜੀ ਤੁਹਾਨੂੰ ਹੁਕਮਨਾਮੇ ਰਾਹੀਂ ਆਪ ਜੀ ਨੂੰ ਦੇ ਦੇਣਗੇ। ਤੁਹਾਡੀ ਮੁਸ਼ਕਿਲ ਦਾ ਹੱਲ ਹੁਕਮਨਾਮੇ ਰਾਹੀਂ ਆਪ ਜੀ ਨੂੰ ਸਭ ਸਮਝ ਆ ਜਾਊਗੀ ਵੀ ਪਰਮਾਤਮਾ ਜੀ ਆਪਾਂ ਨੂੰ ਕੀ ਆਦੇਸ਼ ਦਿੰਦੇ ਨੇ, ਕੀ ਹੈ ਮੇਰੀ ਜ਼ਿੰਦਗੀ ਦੇ ਲਈ ਸਹੀ, ਕੀ ਹੈ ਮੇਰੀ ਜ਼ਿੰਦਗੀ ਦੇ ਲਈ ਗਲਤ, ਕੀ ਇਹ ਕੰਮ ਆਪਾਂ ਨੂੰ ਕਰਨਾ ਚਾਹੀਦਾ ਹੈ ਜਾਂ ਨਹੀਂ ਕਰਨਾ ਚਾਹੀਦਾ। ਦੂਜੀ ਗੱਲ ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਬਾਣੀ ਪੜ੍ਹਦੇ ਹੋ, ਆਪਣੇ ਕੋਲ ਇੱਕ ਲੋਟਾ, ਇੱਕ ਗੜਵੀ ਪਾਣੀ ਦੀ ਜ਼ਰੂਰ ਰੱਖਿਆ ਕਰੋ, ਕਿਉਂਕਿ ਪਾਣੀ ਦੇ ਵਿੱਚ ਕੋਈ ਵੀ ਐਨਰਜੀ ਨਹੀਂ ਹੈ। ਪਾਣੀ ਨੂੰ ਆਪਾਂ ਜਿਵੇਂ ਹੀਲ ਕਰਾਂਗੇ, ਉਸੇ ਹੀ ਧਾਰਨ ਕਰ ਲੈਂਦਾ ਹੈ ਪਾਣੀ। ਜੇਕਰ ਆਪਾਂ ਪਾਣੀ ਦੇ ਵਿੱਚ ਪੋਜੀਟੀਵਿਟੀ ਬਾਣੀ ਪੜ੍ਹਾਂਗੇ ਕੋਲ, ਪਾਣੀ ਨੂੰ ਉਸੇ ਉਹੀ ਰੂਪ ਧਾਰ ਲੈਂਦਾ ਹੈ, ਉਹੀ ਪੋਜੀਟੀਵਿਟੀ ਪਾਣੀ ਦੇ ਅੰਦਰ ਆ ਜਾਂਦੀ ਹੈ। ਜੇਕਰ ਤੁਸੀਂ ਪਾਣੀ ਨੂੰ ਆਪਣੇ ਘਰ ਦੇ ਵਰਤੋਂ ਦੇ ਵਿੱਚ ਲਿਆਉਂਦੇ ਹੋ ਬਾਣੀ ਪੜ੍ਹ ਕੇ, ਤੁਸੀਂ ਇਕਤਾਲੀ ਦਿਨ ਲਗਾਤਾਰ ਇਸ ਨੂੰ ਕਰਕੇ ਦੇਖ ਲਓ, ਤੁਹਾਨੂੰ ਰਿਜ਼ਲਟ ਖੁਦ ਇੱਕੀਵੇਂ ਦਿਨ ਬਾਅਦ ਮਿਲਣੇ ਸ਼ੁਰੂ ਹੋ ਜਾਣਗੇ। ਇਹ ਮੇਰਾ ਐਕਸਪੀਰੀਅੰਸ ਕੀਤਾ ਹੋਇਆ ਖੁਦ ਦਾ, ਬਹੁਤ ਪਾਵਰਫੁੱਲ ਹੋ ਜਾਂਦਾ ਹੈ ਉਹੀ ਪਾਣੀ, ਉਹਨੂੰ ਬਹੁਤ ਛੇਤੀ ਹੀਲ ਮਿਲਦੀ ਹੈ ਪਾਣੀ ਨੂੰ। ਜੇ ਨੈਗੇਟਿਵਿਟੀ ਦੇ ਕੋਲ ਆਪਾਂ ਰੱਖਾਂਗੇ ਤਾਂ ਪਾਣੀ ਦੇ ਅੰਦਰ ਨੈਗੇਟਿਵਿਟੀ ਬਹੁਤ ਛੇਤੀ ਸਮਾਉਂਦੀ ਹੈ। ਜੇਕਰ ਆਪਾਂ ਪਾਣੀ ਕੋਲ ਰੱਖਾਂਗੇ ਪੋਜੀਟੀਵਿਟੀ, ਬਾਣੀ ਦਾ ਵਾਸ ਵੀ ਪਾਣੀ ਦੇ ਵਿੱਚ ਬਹੁਤ ਛੇਤੀ ਹੁੰਦਾ ਹੈ। ਸਾਧ ਸੰਗਤ ਜੀ, ਤੁਸੀਂ ਗੁਰੂ ਘਰ ਦੇ ਵਿੱਚ ਜਾਂਦੇ ਹੋ, ਗੁਰੂ ਘਰਾਂ ਦੇ ਵਿੱਚ ਸਰੋਵਰ ਬਣੇ ਹੋਏ ਨੇ, ਉਹਦੇ ਘਰ ਵਿੱਚ, ਗੁਰੂ ਦੇ ਘਰ ਵਿੱਚ ਹਮੇਸ਼ਾ ਬਾਣੀ ਚ ਪੜ੍ਹਦੇ ਰਹਿੰਦੇ ਹਾਂ ਅਤੇ ਜਦੋਂ ਆਪਾਂ ਸਰੋਵਰ ਦੇ ਵਿੱਚ ਨਹਾਉਂਦੇ ਹਾਂ ਅਤੇ ਆਪਣੇ ਜੋ ਵੀ ਦੁੱਖ ਤਕਲੀਫ ਹੁੰਦੇ ਨੇ, ਸਰੋਵਰ ਦੇ ਵਿੱਚ ਇਸ਼ਨਾਨ ਕਰਨ ਨਾਲ ਸਾਰੇ ਦੁੱਖ ਤਕਲੀਫ ਆਪਣੇ ਦੂਰ ਹੁੰਦੇ ਨੇ, ਜੇਕਰ ਆਪਣੇ ਅੰਦਰ ਵਿਸ਼ਵਾਸ ਹੈ, ਸ਼ਰਧਾ ਹੈ ਤਾਂ ਭਾਵਨਾ ਹੈ ਤਾਂ। ਇਸੇ ਕਰਕੇ ਪਾਣੀ ਨੂੰ ਬਹੁਤ ਛੇਤੀ ਅਟਰੈਕਟ ਹੁੰਦਾ ਹੈ ਪਾ ਕਿਸੇ ਵੀ ਚੀਜ਼ ਵੰਨੀ, ਨੈਗੇਟਿਵਿਟੀ ਵੰਨੀ ਵੀ, ਪੋਜੀਟੀਵਿਟੀ ਵੰਨੀ ਵੀ। ਪਾਣੀ ਨੂੰ ਜੋ ਵੀ ਆਪਾਂ ਰੂਪ ਦੇਣਾ ਚਾਹਵਾਂਗੇ, ਉਹੀ ਰੂਪ ਧਾਰਨ ਕਰ ਲੈਂਦਾ ਹੈ ਪਾਣੀ। ਇਸ ਲਈ ਜਦੋਂ ਵੀ ਤੁਸੀਂ ਅੰਮ੍ਰਿਤ ਵੇਲੇ ਉੱਠਦੇ ਹੋ, ਬਾਣੀ ਪੜ੍ਹਦੇ ਹੋ, ਪਾਣੀ ਦੀ ਗੜਵੀ ਆਪਣੇ ਕੋਲ ਜ਼ਰੂਰ ਰੱਖਿਓ, ਉਸ ਪਾਣੀ ਨੂੰ ਫਿਰ ਆਪਣੇ ਵਰਤੋਂ ਦੇ ਵਿੱਚ ਲੈ ਕੇ ਆਓ। ਬੱਚਿਆਂ ਨੂੰ ਜਦੋਂ ਵੀ ਤੁਸੀਂ ਕੁਛ ਖਵਾਉਂਦੇ ਹੋ, ਪਿਆਉਂਦੇ ਹੋ, ਥੋੜ੍ਹਾ ਜਿਹਾ ਪਾਣੀ ਉਸ ਖਾਣੇ ਦਾਣੇ ਦੇ ਵਿੱਚ ਪਾਉਣਾ ਸ਼ੁਰੂ ਕਰ ਦਿਓ। ਪੀਣ ਵਾਲੇ ਪਾਣੀ 'ਚ ਥੋੜ੍ਹਾ ਜਿਹਾ ਪਾਣੀ ਪਾਓ, ਬਾਕੀ ਦਾ ਘਰ ਵਿੱਚ ਛਿੱਟਾ ਦਿਓ। ਸਾਧ ਸੰਗਤ ਜੀ, ਘਰ ਵਿੱਚ ਚਾਰੇ ਕੋਨਿਆਂ ਦੇ ਵਿੱਚ ਉਸ ਪਾਣੀ ਦਾ ਛਿੱਟਾ ਦਓਗੇ ਤਾਂ ਘਰ ਵਿੱਚੋਂ ਕਲੇਸ਼, ਦੁੱਖ, ਤਕਲੀਫਾਂ ਸਾਰੀਆਂ ਘਰ ਵਿੱਚੋਂ ਦੂਰ ਹੋ ਜਾਣਗੀਆਂ। ਨੈਗੇਟਿਵਿਟੀ ਇਹ ਵੀ ਇਹ ਵੀ ਦੂਰ ਹੋ ਜਾਊਗੀ, ਪੋਜੀਟਿਵਿਟੀ ਦਾ ਵਾਸ ਹੋ ਜਾਊਗਾ। ਇਸ ਕਰਕੇ ਤੁਸੀਂ ਹਰਦਮ ਪਾਣੀ ਨੂੰ ਆਪਦੇ ਕੋਲ ਰੱਖਣਾ ਹੈ। ਜਦੋਂ ਤੁਸੀਂ ਬਾਣੀ ਪੜ੍ਹਦੇ ਹੋ, ਉਹ ਪਾਣੀ ਜਦੋਂ ਇੱਕ ਪ ਪਾਵਰਫੁੱਲ ਹੋ ਜਾਂਦਾ ਹੈ ਅਤੇ ਉਸ ਨੂੰ ਫਿਰ ਘਰ ਵਿੱਚ ਵਰਤੋਂ ਦੇ ਵਿੱਚ ਲੈ ਕੇ ਆਉਂਗੇ, ਤੁਹਾਡੇ ਘਰ ਦੀਆਂ ਸਭ ਤਕਲੀਫਾਂ ਦੂਰ ਹੋ ਜਾਣਗੀਆਂ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਲਾਈਕ ਅਤੇ ਸ਼ੇਅਰ ਵੀ ਕਰਿਓ, ਕਮੈਂਟਾਂ ਦੇ ਰਾਹੀਂ ਆਪਣੇ ਵਿਚਾਰ ਵੀ ਜ਼ਰੂਰ ਦੱਸਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।